ਖਬਰ ਆਡੀਓ ਠੀਕ ਹੈ? ਆਡੀਓ ਹੈਲੋ ਦੋ ਸੌ ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਬਰਾਂ ਦੀ ਤਫਸੀਲ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ, ਸਮੁੱਚੀ ਲੋਕਾਈ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਕਰੇ ਲੋਹੜੀ ਦਾ ਤਿਉਹਾਰ ਤੁਹਾਡੇ ਲਈ ਸੁੱਖ ਸ਼ਾਂਤੀ ਲੈ ਕੇ ਆਵੇ। ਹੁਣ ਚੱਲਦੇ ਹਾਂ ਕਪੂਰਥਲਾ। ਕਪੂਰਥਲਾ ਵਿੱਚ ਲੋਹੜੀ ਦੇ ਤਿਉਹਾਰ ਤੇ ਇੱਕ ਦਿਨ ਪਹਿਲਾਂ ਪੁਲਿਸ ਨੇ ਪਤੰਗਾਂ ਦੀਆਂ ਦੁਕਾਨਾਂ ਤੇ ਕਾਰਵਾਈ ਕਰਦੇ ਹੋਏ ਦਿਖਾਈ ਦਿੱਤੀ। ਇਸ ਦੌਰਾਨ ਪਤੰਗਾਂ ਦੀਆਂ ਚੈਕਿੰਗ ਕੀਤੀ ਤੇ ਨਾਲ ਚਾਈਨਾ ਡੋਰ ਦੀ ਵੀ ਚੈਕਿੰਗ ਕੀਤੀ। ਦਰਅਸਲ ਲੋਹੜੀ ਦੇ ਤਿਉਹਾਰ ਤੋਂ ਬਾਅਦ ਪਤੰਗ ਉਡਾਉਣ ਦਾ ਸਿਲਸਿਲਾ ਪੰਜਾਬ ਵਿੱਚ ਜਾਰੀ ਹੋ ਜਾਂਦਾ ਹੈ ਤੇ ਉਸੇ ਦਿਨਾਂ ਦੇ ਵਿੱਚ ਚਾਈਨਾ ਡੋਰ ਦੀ ਭਰਮਾਰ ਹੋ ਜਾਂਦੀ ਹੈ। ਇਸੇ ਕਰਕੇ ਚਾਈਨਾ ਡੋਰ ਸਰਕਾਰ ਵੱਲੋਂ ਬੈਨ ਕੀਤੀ ਹੋਈ ਹੈ। ਇਸੇ ਦੇ ਚੱਲਦਿਆਂ ਛਾਪੇਮਾਰੀ ਕੀਤੀ ਗਈ।
ਜਿਹੜੇ ਗੱਟੂ ਫੜੇ ਗਏ ਨੇ।
ਅ, ਮਾਣਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸਵੇਰ ਤੋਂ ਹੀ ਟੀਮਾਂ ਲਗਾ ਕੇ ਅਸੀਂ ਲਗਾਤਾਰ ਪਤੰਗਾਂ ਜਿਹੜੀਆਂ ਵੇਚ ਰਹੇ ਦੁਕਾਨਾਂ, ਉਹਨਾਂ ਦੀ ਚੈਕਿੰਗ ਕਰਵਾਈ ਹੈ, ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਦੁਕਾਨ ਮੰਡੀ ਦੇ ਵਿੱਚ ਸੀਗੀ, ਉੱਥੋਂ ਇੱਕ ਦੁਕਾਨ ਦੇ ਵਿੱਚੋਂ ਸਾਨੂੰ ਦਸ ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਸੀਗੇ, ਜਿਸ 'ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਅਤੇ ਬਾਕੀ ਹੁਣ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਦੁਕਾਨਾਂ ਦੀ ਅਤੇ ਜਿਹਦੇ ਕੋਲ ਵੀ ਸਾਨੂੰ ਚਾਈਨਾ ਡੋਰ ਮਿਲੂਗੀ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਅਸੀਂ ਕੱਲ੍ਹ ਕੱਲ੍ਹ ਡਰੋਨ ਵੀ ਅਸੀਂ ਚਲਾਵਾਂਗੇ ਇੱਥੇ ਸ਼ਹਿਰ ਦੇ ਵਿੱਚ। ਅਗਰ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਅਤੇ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ ਅਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਅਤੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ। ਜੀ ਹੁਣ ਅਸੀਂ ਆ ਚੈਕਿੰਗ ਕਰ ਰਹੇ ਸੀਗੇ, ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ ਉਹਨਾਂ ਦੀ ਸਕੂਟਰੀਆਂ ਚੈੱਕ ਕੀਤੀਆਂ, ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ। ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ, ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਜਿਹੜੇ ਕੱਲ੍ਹ ਪਤੰਗ ਚੜਾਉਣਗੇ ਚਾਈਨਾ ਡੋਰ ਦੇ ਨਾਲ, ਉਹਨਾਂ ਤੇ ਵੀ ਐਕਸ਼ਨ ਹੋਏਗਾ?
ਬਿਲਕੁਲ ਜੀ, ਉਹਨਾਂ 'ਤੇ ਸਰਕਾਰ ਵੱਲੋਂ ਬੈਨ ਕੀਤੀ ਗਈ ਹੈ ਕਿ ਚਾਈਨਾ ਡੋਰ ਦੇ ਨਾਲ ਨਾ ਹੀ ਕੋਈ ਪਤੰਗ ਚੜਾਵੇ ਅਤੇ ਨਾ ਹੀ ਕੋਈ ਚਾਈਨਾ ਡੋਰ ਵੇਚੇ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਆਮ ਪਬਲਿਕ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਚਾਈਨਾ ਡੋਰ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ। ਕੋਈ ਸਕੂਟਰ ਮੋਟਰਸਾਈਕਲ 'ਤੇ ਜਾਂਦੇ ਉਹਨਾਂ ਦੇ ਗਲਾਂ ਦੇ ਵਿੱਚ ਫਸ ਜਾਂਦੀ ਹੈ ਅਤੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਸਮਝਾਓ ਅਤੇ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਚਾਈਨਾ ਡੋਰ ਨਾ ਵੇਚੋ। ਅਗਰ ਤੁਸੀਂ ਚਾਈਨਾ ਡੋਰ ਵੇਚੋਗੇ ਤਾਂ ਤੁਹਾਡੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। Thank you.
ਅੱਜ ਸ਼੍ਰੀ ਮੁਕਤਸਰ ਸਾਹਿਬ ਵਿੱਚ ਹਲਕਾ ਮਲੋਟ ਦੇ ਵਿੱਚ ਬੇਟੀ ਬਚਾਓ ਬੇਟੀ ਪੜਾਓ ਦੇ ਸਲੋਗਨ ਰਾਹੀਂ ਰਿਬਨ ਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਸਿੰਘ ਦੀ ਮੁਹਿੰਮ ਵੱਲੋਂ ਇਸ ਸਲੋਗਨ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਪੰਜਾਬ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਲੋਹੜੀ ਵੇਲੇ ਧੀਆਂ ਦੀ ਗੱਲ ਜ਼ਰੂਰ ਕਰਾਂਗੇ, ਕਿਉਂਕਿ ਕਈ ਤਿਉਹਾਰ ਲੜਕਿਆਂ ਆਦਮੀਆਂ ਦੇ ਨਾਲ ਜੋੜ ਕੇ ਮਨਾਏ ਜਾਂਦੇ ਹਨ। ਰਵਾਇਤਾਂ ਨੂੰ ਖਤਮ ਕਰਨ ਦੇ ਲਈ ਧੀਆਂ ਦੀ ਲੋਹੜੀ ਮਨਾਉਣੀ ਬਹੁਤ ਜ਼ਰੂਰੀ ਹੈ।
ਪਹਿਲਾਂ ਤਾਂ ਮੈਂ ਇੱਕ ਪਵਿੱਤਰ ਤਿਉਹਾਰ ਲੋਹੜੀ ਜਿਹੜਾ ਕੱਲ੍ਹ ਨੂੰ ਮਨਾਇਆ ਜਾਣਾ ਹੈ, ਉਹਦੀਆਂ ਸਭ ਨੂੰ ਮੁਬਾਰਕਾਂ, ਮਾਘੀ ਦੀਆਂ ਮੁਬਾਰਕਾਂ। ਔਰ ਲੋਹੜੀ ਤੇ ਖਾਸ ਕਰਕੇ ਅਸੀਂ ਧੀਆਂ ਦੀ ਗੱਲ ਜ਼ਰੂਰ ਕਰਾਂਗੇ, ਕਿਉਂਕਿ ਕਈ ਤਿਉਹਾਰ ਇਹੋ ਜਿਹੇ ਹੁੰਦੇ ਨੇ ਜਿਹੜੇ ਸਿਰਫ ਮੁੰਡਿਆਂ ਨਾਲ ਜੋੜ ਕੇ, ਮਰਦਾਂ ਨਾਲ ਜੋੜ ਕੇ ਮਨਾਏ ਜਾਂਦੇ ਸੀ ਹੁਣ ਤੱਕ। ਸੋ ਰਵਾਇਤਾਂ ਨੂੰ ਖਤਮ ਕਰਨ ਲਈ ਅਸੀਂ ਧੀਆਂ ਦੀ ਲੋਹੜੀ ਤੇ ਇਸ ਦੇ ਨਾਲ ਹੀ ਬੇਟੀ ਬਚਾਓ ਬੇਟੀ ਪੜ੍ਹਾਓ, ਜਿਹੜਾ ਕਿ ਧੀਆਂ ਦੀ ਸਿੱਖਿਆ ਤੇ ਜ਼ੋਰ ਦੇਣ ਲਈ ਮਲੋਟ ਸ਼ਹਿਰ ਦੇ ਵਿੱਚ ਇੱਕ ਕੈਂਪੇਨ ਦੇ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਸ ਦੇ ਵਿੱਚ ਅਸੀਂ ਜਿੱਥੇ ਵੀ ਪੂਰੇ ਪੁਲ ਨੂੰ ਵੀ ਇੱਕ ਤਰ੍ਹਾਂ ਨਾਲ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਰੰਗ 'ਚ ਰੰਗਾਂਗੇ, ਲੋਕਾਂ ਨੂੰ ਸਲੋਗਨ ਰਾਹੀਂ ਇਹ ਮੈਸੇਜ ਦੇਵਾਂਗੇ ਕਿ ਧੀਆਂ ਦੀ ਪੜ੍ਹਾਈ ਤੇ ਧੀਆਂ ਦੀ ਹੋਂਦ ਕਿੰਨੀ ਜ਼ਰੂਰੀ ਹੈ। ਸੋ ਇੱਕ ਤਰ੍ਹਾਂ ਨਾਲ ਸ਼ਹਿਰ ਦੀ ਖੂਬਸੂਰਤੀ 'ਚ ਵੀ ਵਾਧਾ ਹੋਏਗਾ ਤੇ ਇੱਕ ਬਹੁਤ ਸੋਹਣਾ ਮੈਸੇਜ ਜਿਹੜਾ ਮਲੋਟ ਆਪਣੀ ਧਰਤੀ ਤੋਂ ਦੇਵੇਗਾ।
ਜਿਵੇਂ ਕਿ ਲੜਕੀਆਂ ਦੀ ਗੱਲ ਕੀਤੀ ਹੈ, ਲੜਕੀਆਂ ਲਈ ਕੋਈ ਜਿਹੜੀ ਵਿਸ਼ੇਸ਼ ਕੋਈ ਸਹੂਲਤ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ ਜਿਹੜਾ ਇਸ ਤਰ੍ਹਾਂ ਦਾ?
ਬਿਲਕੁਲ ਜੀ, ਅਸੀਂ ਲੱਗੇ ਰਹਿੰਦੇ ਹਾਂ, ਪਰ ਹੁਣ ਜਿਹੜਾ ਕਰੰਟਲੀ ਜਿੱਥੇ ਫੋਕਸ ਕੀਤਾ ਉਹ ਧੀਆਂ ਦੀ ਜਿਹੜੀ ਸੇਫਟੀ ਹੈ ਉਹਦੇ 'ਤੇ ਅਸੀਂ ਫੋਕਸ ਕਰ ਰਹੇ ਹਾਂ। ਔਰ ਇੱਕ ਕੱਲ੍ਹ ਹੀ ਡੀਓ ਲੈਟਰ ਜਿਹੜਾ ਮੇਰੇ ਵੱਲੋਂ ਟਰਾਂਸਪੋਰਟ ਵਿਭਾਗ ਨੂੰ ਗਿਆ ਕਿ ਸਕੂਲ ਦੀਆਂ ਬੱਚੀਆਂ ਦੀ ਸੇਫਟੀ ਲਈ ਉਹਨਾਂ ਦੀਆਂ ਬੱਸਾਂ ਦੇ ਵਿੱਚ ਇੱਕ ਤਾਂ ਇੱਕ ਲੇਡੀ ਅਟੈਂਡੈਂਟ ਜਿਹੜਾ ਅਸੀਂ ਅਰਜੈਂਟ ਕਰਨ ਲੱਗੇ ਹਾਂ, ਔਰ ਬੱਚੀਆਂ ਹੀ ਨਹੀਂ ਬੱਚਿਆਂ ਵਾਸਤੇ ਵੀ ਸੀ ਸੀ ਟੀ ਵੀ ਕੈਮਰੇ ਵੀ ਅਸੀਂ ਜਿਹੜੇ ਉਹ ਜ਼ਰੂਰੀ ਕਰਨ ਲੱਗੇ ਹਾਂ। ਕੁਛ ਹੀ ਦਿਨਾਂ ਦੇ ਵਿੱਚ ਇਹਦੀ ਇੰਪਲੀਮੈਂਟੇਸ਼ਨ ਸ਼ੁਰੂ ਹੋ ਜਾਵੇਗੀ ਅਤੇ ਇਸੇ ਤਰ੍ਹਾਂ ਹੋਰ ਵੀ ਹੌਲੀ ਹੌਲੀ ਕਰਦੇ ਰਵਾਂਗੇ।
ਜਿਵੇਂ ਕਿ ਅੱਜ ਇੱਕ ਅਕਾਲੀ ਦਲ ਇਸਤਰੀ ਵਿੰਗ ਦੀ ਉੱਥੇ ਕਾਨਫਰੰਸ ਹੋਈ ਸੀ, ਕਾਨਫਰੰਸ ਦੇ ਵਿੱਚ ਕਿਹਾ ਹੈਗਾ ਔਰਤਾਂ ਨਾਲ ਮਜ਼ਾਕ ਕੀਤਾ ਗਿਆ ਹੈਗਾ, ਜਿਹੜਾ ਹਜ਼ਾਰ ਰੁਪਏ ਦੀ ਗੱਲ ਕੀਤੀ, ਦੋ ਸਾਲ ਟੱਪਣ ਕਿਨਾਰੇ ਹੋ ਗਏ, ਪਰ ਅਜੇ ਤੱਕ ਕੋਈ ਔਰਤ ਨੂੰ ਸਹੂਲਤ ਨਹੀਂ।
ਮੈਨੂੰ ਨਹੀਂ ਲੱਗਦਾ ਕਿ ਔਰਤਾਂ ਨਾਲ ਇੱਕ ਹਜ਼ਾਰ ਰੁਪਏ ਉੱਤੇ ਕਦੇ ਕੋਈ ਮਜ਼ਾਕ ਹੋਵੇਗਾ। ਔਰਤਾਂ ਦੀ ਹੋਂਦ ਬਹੁਤ ਮਜ਼ਬੂਤ ਅਤੇ ਵੱਡੀ ਹੈ। ਇੱਕ ਹਜ਼ਾਰ ਰੁਪਏ ਨਾਲ ਔਰਤਾਂ ਦੀ ਮਜ਼ਬੂਤ ਜਿਹੜੀ ਹੋਂਦ ਹੈ ਉਹਨੂੰ ਅਸੀਂ ਮਜ਼ਬੂਤ ਨਹੀਂ ਕਰ ਸਕਦੇ। ਔਰ ਬੇਟੀਆਂ ਦੀ ਪੜ੍ਹਾਈ ਲਈ ਔਰ ਬੇਟੀਆਂ ਦੀ ਸਮਾਜ ਦੇ ਵਿੱਚ ਇੱਕ ਵਧੀਆ ਹੋਣ ਦੇ ਲਈ ਮਾਨ ਸਾਹਿਬ ਨੇ ਬਹੁਤ ਸਾਰੀਆਂ ਐਫਰਟਸ ਕੀਤੀਆਂ, ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਬਹੁਤ ਜ਼ਿਆਦਾ ਮਜ਼ਬੂਤ ਬਣਾਇਆ। ਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਇੱਕੋ ਚੀਜ਼ ਨੂੰ ਕਹਿ ਦਈਏ ਕਿ ਹਜ਼ਾਰ ਰੁਪਏ ਨਾਲ ਅਸੀਂ ਪਤਾ ਨਹੀਂ ਸ਼ਾਇਦ ਕਿੱਡਾ ਵੱਡਾ ਇਨਕਲਾਬ ਲੈ ਆਉਂਦੇ, ਪਰ ਜੋ ਐਫਰਟਸ ਕੀਤੀਆਂ ਜਾ ਰਹੀਆਂ ਸਕੂਲ ਵੱਲ, ਸਿੱਖਿਆ ਵੱਲ ਜਾਂ ਸਿਹਤ ਵੱਲ ਧਿਆਨ ਦਿੱਤਾ ਜਾ ਰਿਹਾ, ਉਹਦੇ 'ਚ ਬਰਾਬਰ ਦਾ ਕੀ ਉਸ ਤੋਂ ਵੱਧ ਔਰਤਾਂ ਨੂੰ ਫਾਇਦਾ ਹੋਏਗਾ।
ਦੂਸਰੇ ਪਾਸੇ ਰੈਲੀ ਦੇ ਵਿੱਚ ਅੱਜ ਜਿਹੜੀਆਂ ਆਂਗਣਵਾੜੀ ਵਰਕਰ ਹੀ ਜ਼ਿਆਦਾ ਵੇਖਣ ਨੂੰ ਮਿਲੀਆਂ ਹੈਗੀਆਂ। ਪਹਿਲਾਂ ਵੀ ਤੁਸੀਂ ਜ਼ਿਕਰ ਕੀਤਾ ਸੀਗਾ ਵੀ ਜੇ ਕੋਈ ਇਸ ਤਰ੍ਹਾਂ ਸਿਆਸਤ ਦੇ ਵਿੱਚ ਭਾਗ ਲੈਂਦਾ ਤਾਂ ਕਾਰਵਾਈ ਕੀਤੀ ਜਾਊ। ਪਹਿਲਾਂ ਵਾਲੀ ਵੀ ਸਰ ਕਾਗਜ਼ੀ ਕਾਰਵਾਈ ਬਣ ਕੇ ਰਹਿ ਗਈ ਹੈ, ਜਿਹੜੀਆਂ ਅੱਜ ਜਿਹੜੇ ਭਾਗ ਲਏ ਉਸ ਤੇ ਕੀ ਐਕਸ਼ਨ ਹੋਇਆ?
ਦੇਖੋ ਜੀ, ਐਕਸ਼ਨ ਜਿਹੜਾ ਵੀ ਬਣਦਾ ਲੀਗਲੀ ਅਸੀਂ ਸਖਤੀ ਨਾਲ ਲਵਾਂਗੇ। ਹੋ ਸਕਦਾ ਉਹਨਾਂ ਨੇ ਇਸ ਚੀਜ਼ ਨੂੰ ਪਹਿਲਾਂ ਲਾਈਟਲੀ ਲਿਆ ਹੋਵੇ, ਪਰ ਜਿਵੇਂ ਕਹਿੰਦੇ ਨੇ ਕਿ ਬਾਰ-ਬਾਰ ਇੱਕ ਚੀਜ਼ ਨੂੰ ਦੁਹਰਾਇਆ ਨਹੀਂ ਜਾਂਦਾ। ਸੋ ਜੇ ਕੋਈ ਆਪਣੇ ਜਿਹੜਾ ਮੁੱਢਲਾ ਫਰਜ਼ ਹੈ, ਡਿਊਟੀ ਹੈ, ਜਿਸ ਦੇ ਕਰਕੇ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਉਸ ਨੂੰ ਛੱਡ ਕੇ ਆਪਣੇ ਪੋਲੀਟੀਕਲ ਜਿਹੜਾ ਅਸਰ ਰਸੂਖ ਬਣਾਉਣ ਦੀ ਕੋਸ਼ਿਸ਼ ਕਰਨਗੀਆਂ ਤਾਂ ਡੈਫੀਨੇਟਲੀ ਉਹਨਾਂ 'ਤੇ ਐਕਸ਼ਨ ਲਵਾਂਗੇ।
ਪਹਿਲਾਂ ਜਿਹੜੀ ਕਿਸ ਤਰ੍ਹਾਂ ਦੀ ਕਾਰਵਾਈ ਰਹੀ ਹੈਗੀ ਹੈ ਇਸ
ਜੇ ਤੁਹਾਨੂੰ ਮੈਂ ਦੱਸਾਂ ਕਿ ਜਦੋਂ ਪਹਿਲਾਂ ਇਸ ਤਰ੍ਹਾਂ ਦੀ ਹਰਕਤ ਹੋਈ ਸੀ ਤਾਂ ਅਸੀਂ ਉਹ ਵਰਕਰਸ ਜਿਹੜੀਆਂ ਕਿ ਪੋਲੀਟਿਕਸ ਵਿੱਚ ਆਉਂਦੀਆਂ ਸੀ ਉਹਨਾਂ ਸਾਰੀਆਂ ਨੂੰ ਨੋਟਿਸ ਕੱਢੇ ਕਿ ਜਾਂ ਉਹ ਪੋਲੀਟਿਕਸ ਕਰ ਲੈਣ ਜਾਂ ਕੰਮ ਕਰ ਲੈਣ।
ਹੁਣ ਕਦੋਂ ਤੱਕ ਕਾਰਵਾਈ ਹੋਣ ਦੀ ਉਮੀਦ ਹੈ?
ਬਹੁਤ ਜਲਦ ਤੁਸੀਂ ਇਸ ਦਾ ਅਸਰ ਦੇਖੋਗੇ।
ਠੀਕ ਹੈ ਜੀ।
ਅੱਜ ਜਮਨਾ ਨਗਰ ਜ਼ਿਲ੍ਹਾ ਮਿਨੀ ਸਕੱਤਰੇਤ ਦੇ ਬਾਹਰ ਭਾਰਤੀ ਮਜ਼ਦੂਰ ਸੰਘ ਦੇ ਬੈਨਰ ਹੇਠ ਸੈਂਕੜੇ ਮਜ਼ਦੂਰ ਇਕੱਠੇ ਹੋਏ ਅਤੇ ਆਪਣੀਆਂ ਮੰਗਾਂ ਸੰਬੰਧੀ ਪੰਚਾਇਤ ਡਾਇਰੈਕਟਰ ਡੀਸੀ ਜਮਨਾ ਨਗਰ ਨੂੰ ਮੰਗ ਪੱਤਰ ਸੌਂਪਿਆ। ਗੱਲਬਾਤ ਕਰਦਿਆਂ ਐਨਐਚਐਮ ਦੇ ਮੁਖੀ ਵਿਜੇ ਕੰਬੋਜ ਨੇ ਦੱਸਿਆ ਕਿ ਪੇਂਡੂ ਟਿਊਬਵੈੱਲ ਆਪਰੇਟਰ ਵੱਲੋਂ ਅੱਜ ਧਰਨਾ ਦਿੱਤਾ ਗਿਆ। ਮੰਗਾਂ ਨੂੰ ਲੈ ਕੇ ਹਰਿਆਣਾ ਸਰਕਾਰ ਖਿਲਾਫ ਧਰਨਾ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਡੀਸੀਐਮ ਨਗਰ ਨੂੰ ਪੰਚਾਇਤੀ ਟਰੈਕਟਰ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਅੱਜ ਪੇਂਡੂ ਬਾਰਾਂ ਆਪਰੇਟਰਾਂ ਦੀ ਹਾਲਤ ਬਹੁਤ ਖਰਾਬ ਹੈ।
भाई मांगे ये है कि माननीय चीफ सेक्रेटरी जी की अध्यक्षता में आज से छह महीने पहले एक बैठक हुई थी हमारी, उसमें हमारी सारी मांगे मान ली गई थी और ये कह दिया गया था कि इन सबके पत्र जारी हो जाएंगे, लेकिन सात महीने बीतने के बाद भी उसका कोई भी पत्र जारी नहीं हुआ। इस बात को लेकर कर्मचारियों में भारी रोष है। हमारी मांगे क्या थी कि सभी जितने भी जलकर्मी अगर पंचायत के द्वारा लगे हुए हैं तो किसी को हटाया ना जाए, किसी का भी वेतन जो सरपंचों ने अपनी निजी रंजिश की वजह से रोक रखा है वो सारा कुछ रिलीज किया जाए, डेथ होने पर एक्स ग्रेसिया स्कीम अगर लागू है तो उसका लाभ तुरंत प्रभाव से दिया जाए, तीन लाख रुपए की जो बात माननीय मुख्यमंत्री जी द्वारा की गई है उसको जो है ना पूरा किया जाए। उसके अलावा वेतन जो है ना वो महज दस हजार रुपये है, उसको छब्बीस हजार रुपये किया जाए। आठ घंटे काम लेने का प्रावधान है तो आठ घंटे काम ट्यूबवेल पे लिया जाए, ये तो नहीं है कि सरपंच अपनी मर्जी से उन्हें कहीं भी भेज दे, तो वो जो है ना वहीं लिया जाए। एक सरकार द्वारा जो अधिकारी तय हो उसके द्वारा जो है ना अटेंडेंस वेरीफाई की जाए। सरपंचों के द्वारा अगर अटेंडेंस वेरीफाई की जाती है तो वो तो अपने परिवार का नौकर समझ के कार्य लेते हैं, जो पूर्ण रूप से गलत है। इसके अलावा ई एस आई और ई पी एफ की सुविधा दी जाए। ये सारी मांगे थी जिसमें औजार दिए जाएं, जब ट्वेलरों को ठीक करते हैं तो उनके लिए औजार भी चाहिए, वर्दी भत्ता भी चाहिए कि वर्दी दी जाए इन लोगों को या वर्दी भत्ता सरकार उनको प्रोवाइड कराए। पैंसठ साल तक का अवकाश दिया जाए और उसके ऊपर कोई छुट्टी नहीं है, छुट्टियों का प्रावधान हो, कोई सी एल हो इन लोगों की, इसके साथ मेडिकल, कोई बीमार भी हो जाए घर में से बच्चे को भी नहीं लेके जा सकते। तो ये सब चीजों को लेकर बैठक हुई थी। बैठक में सारी बातें मान ली गई थी, किंतु आज तक कोई पत्र ही जारी नहीं हुआ। समझ में नहीं आता सरकार कैसे चल रही है। अगर समझौता हो गया तो आप उसका पत्र जारी करो, अगर पत्र जारी नहीं करे तो इसका मतलब आपकी नीयत में खोट है। इसीलिए आज सारे ग्रामीण ट्यूबवेल ऑपरेटर भारतीय मजदूर संघ के नेतृत्व में सभी जिला मुख्यालयों पर उपायुक्त महोदय के महोदय के माध्यम से माननीय मुख्यमंत्री जी तक अपनी मांगे पहुंचा रहे हैं। अगर इसके बाद भी सरकार सचेत नहीं हुई और इनकी मांगों पत्र जल्द जारी नहीं किया तो भारतीय मजदूर संघ के प्रदेश नेतृत्व के साथ बैठकर एक बड़ी बैठक की जाएगी। उसके बाद एक कड़ा निर्णय लिया जाएगा और उसके बाद अगर कोई भी व्यवस्था खराब होती है तो उसकी जिम्मेवारी पूर्ण रूप से हरियाणा सरकार उसके अधिकारियों की होगी।
तो आज ज्ञापन किसको सौंपा गया है?
ज्ञापन आज एस डी एम साहब लेने आए थे, उनको दे दिया गया है। उन्होंने भी पूरा हमें आश्वासन दिया कि वो इसको ऊपर पहुंचाकर जहां तक उनके हाथ की बात होगी वो इस कार्य को करवाने का प्रयास करेंगे, क्योंकि वो भी ये बात समझ रहे थे कि वाकई में ये इनका अधिकार है जिस अधिकार से उनको वंचित किया जा रहा है।
ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਤਹਿਤ ਜ਼ਿਲ੍ਹਾ ਲੁਧਿਆਣਾ ਦੇ ਗਿਆਸਪੁਰਾ ਵਿਖੇ ਤੈਨਾਤ ਮਾਲ ਪਟਵਾਰੀ ਚਮਕੌਰ ਸਿੰਘ ਦੇ ਕਰਿੰਦਾ ਅਸ਼ੋਕ ਕੁਮਾਰ ਨੂੰ ਛੇ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਅੱਜ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਇਸ ਕੇਸ ਵਿੱਚ ਮੌਕੇ ਤੇ ਫਰਾਰ ਹੋਏ ਪਟਵਾਰੀ ਅਤੇ ਉਸ ਦੇ ਕਰਿੰਦੇ ਖਿਲਾਫ ਰਿਸ਼ਵਤਖੋਰੀ ਦਾ ਮਾਮਲਾ ਵੀ ਦਰਜ ਕੀਤਾ ਗਿਆ ਹੈ।
ਰਕੇਸ਼ ਕੁਮਾਰ
ਦੋਰਾਹੇ ਤੋਂ, ਕੁਹਾੜੇ ਤੋਂ ਰਹਿਣ ਵਾਲੇ ਨੇ। ਇਹ ਅੱਜ ਸਾਡੇ ਕੋਲ ਇੱਥੇ ਦਫ਼ਤਰ ਆਏ ਸੀਗੇ ਸੁਬਾਹ। ਇਹਨਾਂ ਦਾ ਕਹਿਣਾ ਵੀ ਕੱਲ੍ਹ ਗਿਆਰਾਂ ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ। ਇਹਨਾਂ ਨੇ ਕੋਈ ਇਕੱਤੀ ਪੰਜ ਤੇਈ ਨੂੰ ਕੋਈ ਰਜਿਸਟਰੀ ਕਰਾਈ ਸੀ ਪਝੱਤਰ ਗਜ ਦੀ, ਪਲੋਟ ਸੀਗਾ, ਰਜਿਸਟਰੀ ਹੋ ਗਈ ਸੀਗੀ। ਰਜਿਸਟਰੀ ਜਦੋਂ ਹੁੰਦੀ ਹੈ, ਉਹ ਨਾਲ ਹੀ ਉਹਦੇ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ। ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ, ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ। ਉਹ ਇੰਤਕਾਲ ਹੋਇਆ ਨਹੀਂ ਸੀਗਾ। ਉਹਨਾਂ ਦਾ ਕਹਿਣਾ ਸੀ ਵੀ ਮੈਂ ਲੋਨ ਵਗੈਰਾ ਲੈਣਾ ਸੀ ਅਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋਲ, ਚਮਕੌਰ ਸਿੰਘ ਕੋਲ। ਉਹਨੇ ਫਿਰ ਇਹਦੇ ਕੋਲ ਭੇਜਤਾ, ਇਹਨੇ ਪ੍ਰਾਈਵੇਟ ਕਰਿੰਦਾ ਕੋਈ ਰੱਖਿਆ ਹੋਇਆ ਅਸ਼ੋਕ ਕੁਮਾਰ, ਅਤੇ ਅਸ਼ੋਕ ਕੁਮਾਰ ਨੂੰ ਇਹਨੇ ਦੱਸਿਆ ਵੀ ਮੈਨੂੰ ਤੀਹ ਸਾਲਾਂ ਇਹਦੀਆਂ ਇੱਕ ਤਾਂ ਰਿਕਾਰਡ ਚਾਹੀਦਾ ਫਰਦਾਂ ਦਾ, ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ, ਮੈਂ ਲੋਨ ਲੈਣਾ। ਅਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਅਤੇ ਛੇ ਹਜ਼ਾਰ ਰੁਪਇਆ ਲੱਗੂਗਾ। ਅਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਵੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ, ਰਿਸ਼ਵਤ 'ਤੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਸਾਡੇ ਕੋਲ ਫਿਰ ਉਹਨੇ ਅਪਰੋਚ ਕੀਤੀ ਅੱਜ, ਫਿਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਔਰ ਮੁਕੱਦਮਾ ਦਰਜ ਹੋ ਗਿਆ ਸੀ। ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ, ਉਹ ਉੱਥੋਂ ਫਰਾਰ ਹੋ ਗਿਆ ਸੀ। ਉਹਨੂੰ ਇਸ ਕਰਕੇ ਉਹਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ। ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਕਿਹਾ ਵੀ ਜਾ ਰਿਹਾ ਸਾਹਮਣੇ ਦੁਕਾਨਦਾਰ ਆ, ਉਸ ਦੇ ਕੋਲ ਜਿਹੜੇ ਪੈਸੇ ਆ ਫੜਾਏ ਜਾਂਦੇ ਸੀ।
ਹਾਂਜੀ ਹਾਂਜੀ ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ, ਉਹ ਸਾਰਾ ਵੈਰੀਫਾਈ ਕਰਾਂਗੇ। ਦੁਕਾਨ ਇਹ ਐਕਚੁਅਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ, ਉਹ ਫਿਰ ਜਦੋਂ ਉਹਨੂੰ ਬਾਹਰ ਕਿਤੇ ਦੁਕਾਨ 'ਤੇ ਮਿਲਿਆ, ਦੁਕਾਨ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ 'ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਡਾ ਐਗਜ਼ਾਮਿਨ ਕੀਤਾ ਜਾ ਰਿਹਾ।
ਬਟਾਲਾ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪੈਂਦੇ ਚੌਧਰੀਵਾਲ ਵਿਖੇ ਅੱਜ ਬਟਾਲਾ ਦੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਬਾਬਾ ਮਸੀਹ ਪੁੱਤਰ ਮੁਬਾਰਕ ਮਸੀਹ ਅਤੇ ਉਸ ਦੀ ਪਤਨੀ ਬਲਜੀਤ ਕੌਰ ਨੇ ਦੱਸਿਆ ਕਿ ਮੇਰਾ ਲੜਕਾ ਕਾਸ਼ੀ ਮਸੀਹ ਉਮਰ ਅਠਾਰਾਂ ਸਾਲ, ਜੋ ਕਿ ਕੰਪਨੀ ਵਿੱਚ ਕੰਮ ਕਰਦਾ ਸੀ ਅਤੇ ਕੱਲ ਕੰਪਨੀ ਵਿੱਚੋਂ ਵਾਪਸ ਪਿੰਡ ਆਇਆ ਸੀ ਅਤੇ ਆਉਣ ਸਾਰ ਹੀ ਘਰੋਂ ਬਾਹਰ ਨੂੰ ਚਲਾ ਗਿਆ ਅਤੇ ਸ਼ਾਮ ਨੂੰ ਸਾਡੇ ਘਰ ਆ ਕੇ ਕਿਸੇ ਨੇ ਦੱਸਿਆ ਕਿ ਤੁਹਾਡਾ ਲੜਕਾ ਝਾੜੀਆਂ ਵਿੱਚ ਨਸ਼ੇ ਦੀ ਹਾਲਤ ਵਿੱਚ ਪਿਆ ਹੈ। ਜਦ ਅਸੀਂ ਜਾ ਕੇ ਦੇਖਿਆ ਤਾਂ ਉਹ ਮਰਿਆ ਪਿਆ ਸੀ।
ਤੁਹਾਡਾ ਕੀ ਨਾਂ ਜੀ?
ਬਲਜੀਤ ਮੇਰਾ ਨਾਮ।
ਅੱਛਾ ਜੀ, ਤੁਹਾਡਾ ਕੀ ਬੇਟਾ ਸੀ?
ਹਾਂਜੀ, ਬੇਟਾ ਮੇਰਾ।
ਕੀ ਨਾਂ ਸੀ?
ਕਾਸ਼ੀ ਉਹਦਾ ਨਾਂ।
ਕਾਸ਼ੀ ਸੀਗਾ ਹੈ ਨਾ।
ਹਾਂਜੀ।
ਤੇ ਕੀ ਗੱਲ ਹੋਈ ਹੈ?
ਗੱਲ ਏਦਾਂ ਹੋਈ ਵੀ ਆਇਆ ਹੀ ਅਜੇ ਕੰਪਨੀ ਦੇ ਵਿੱਚੋਂ, ਕੰਪਨੀ ਚੋਂ ਆਇਆ ਤੇ ਉਹ ਇਹ ਆਇਆ ਹੀ ਅਜੇ ਉਸੇ ਵੇਲੇ ਹੀ ਬਾਹਰ ਚਲ ਗਿਆ ਤੇ ਬਾਹਰ ਜਾ ਕੇ ਕਿਸੇ ਮੁੰਡੇ ਦੇ ਨਾਲ ਰਲ ਕੇ ਤੇ ਉਹਨੇ ਦਾ ਟੀਕਾ ਲਵਾ ਲਿਆ ਵਾ।
ਅੱਛਾ ਜੀ। ਅੱਛਾ। ਅੱਛਾ।
ਤੇ ਟੀਕਾ ਸਾਨੂੰ ਪਤਾ ਹੁਣ ਇੰਨਾ ਪਤਾ ਨਹੀਂ ਕਿੱਥੇ ਲੱਗਾ, ਕਿੱਥੇ ਕਿੱਥੋਂ ਲਵਾਇਆ ਵਾ ਉਹਨੇ।
ਅੱਛਾ ਜੀ।
ਹਾਂਜੀ, ਸਾਨੂੰ ਉਦੋਂ ਪਤਾ ਲੱਗਾ, ਸਾਨੂੰ ਕਿਸੇ ਨੇ ਨੱਠ ਕੇ ਆਣ ਕੇ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਹਵੇਲੀ।
ਅੱਛਾ।
ਉੱਥੇ ਕੋਈ ਰਹਿੰਦੇ ਨਹੀਂ ਨਾ ਯਾਰ ਜੀ, ਤੇ ਉੱਥੇ ਹੀ ਤੇ ਉੱਥੇ ਇਸ ਕਰਕੇ ਉਹਨਾਂ ਨੇ ਆਪਾਂ ਦਬ ਦਬ ਨੱਠੇ ਗਏ, ਲੈ ਕੇ ਆਏ ਇਹਨੂੰ ਫੜ ਕੇ।
ਅੱਛਾ।
ਸਾਰੀ ਰਾਤ ਘੁੱਟਦੇ ਨੱਪਦੇ ਰਹੇ ਆ, ਸਾ ਬੜਾ ਕੁਝ ਡਾਕਟਰ ਵੀ ਲਿਆਂਦਾ, ਪਰ ਨਹੀਂ ਗੱਲ ਬਣੀ। ਉਦੋਂ ਹੀ ਇਹਦਾ ਨਿਕ- ਜਾਂ ਇੱਦਾਂ ਨਿਕਲ ਗਈ ਜਾਨ।
ਅੱਛਾ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ ਜਾਂ ਕੋਈ ਕਰਦੇ ਹੋ ਵੀ ਇਹ?
ਮੈਂ ਤੇ ਇਹੋ ਮੰਗ ਕਰਦੀ ਵੀ ਨਸ਼ੇ ਬਣਾਉਣ ਵਾਲਿਆਂ ਦੀ ਮੌਤ ਹੀ ਹੋ ਜੇ, ਜਿੱਦਾਂ ਮੇਰਾ ਪੁੱਤ ਗਿਆ ਹੋਵੇ ਇੱਦਾਂ ਇਹਨਾਂ ਦੇ ਵੀ ਜਾਣ। ਇਹ ਮੰਗ ਵਾ ਮੇਰੀ।
ਵਿਦੇਸ਼ ਜਾਣ ਦੀ ਲਾਲਸਾ ਵਿੱਚ ਕਈ ਨੌਜਵਾਨ ਗਲਤ ਰਾਹਾਂ ਤੇ ਪੈ ਕੇ ਵਿਦੇਸ਼ ਜਾ ਕੇ ਫਸ ਜਾਂਦੇ ਹਨ ਜਾਂ ਫਿਰ ਰਾਸਤੇ ਵਿੱਚ ਹੀ ਰੁਲ ਜਾਂਦੇ ਹਨ। ਮਾਮਲਾ ਟਰੈਵਲ ਏਜੰਟਾਂ ਵੱਲੋਂ ਨੌਜਵਾਨਾਂ ਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਅਕਸਰ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਪਠਾਨਕੋਟ ਵਿੱਚ ਵੀ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਡੌਂਕੀ ਲਗਾ ਕੇ ਅਮਰੀਕਾ ਗਿਆ ਸੀ, ਜਿਸ ਤੋਂ ਪਹਿਲਾਂ ਉਹ ਪਨਾਮਾ ਦੇ ਜੰਗਲਾਂ ਵਿੱਚ ਗਾਇਬ ਹੋ ਗਿਆ। ਇਧਰ ਪਰਿਵਾਰ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਮੇਰਾ ਭਤੀਜਾ ਸੀਗਾ ਅਤੇ ਇਹ ਨਵੰਬਰ ਵਿੱਚ ਸਟਾਰਟ ਗੱਲ ਕੀਤੀ ਇਹਨਾਂ ਨੇ ਵੀ ਕਿਤੇ ਪਤਾ ਲੱਗਾ ਕਿ ਇਹ ਜਿਹੜਾ ਏਜੰਟ ਆ ਬੱਚੇ ਕਾਫੀ ਭੇਜਦਾ ਵਾ, ਅਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੀ ਉਹਨੇ ਬਹੁਤ ਟਰਾਈ ਕੀਤੀ। ਐਮ ਬੀ ਏ ਪਾਸ ਸੀਗਾ, ਚੰਗਾ ਇੰਟੈਲੀਜੈਂਟ ਬੱਚਾ ਸੀਗਾ, ਉੱਦਾਂ ਵੀ ਵਧੀਆ ਸੀਗਾ ਅਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵੱਲ ਅਤੇ ਉਹ ਆਪ ਵੀ ਉਹਨੇ ਮਨ 'ਚ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ। ਅਤੇ ਭਾਅ ਜੀ ਕਾਨੂੰਗੋ ਸੀ, ਇਹਨਾਂ ਨੇ ਸਮਝਾਇਆ ਆਪਾਂ ਤਾਂ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆ, ਆਪਾਂ ਮਿਹਨਤ ਕਰਾਂਗੇ ਅਤੇ ਜ਼ਿੰਦਗੀ ਜਿਊਣੀ ਆ, ਨਾ ਕਿ ਅਸੀਂ ਪੈਸੇ ਦੀ ਦੌੜ। ਪਰ ਉਹ ਬੱਚੇ ਦੇ ਮਨ 'ਚ ਵੀ ਆਇਆ ਵੀ ਨਹੀਂ। ਭਾਅ ਜੀ ਨਾਲ ਉਹ ਏਜੰਟ ਦਾ ਪਤਾ ਜਿਹੜਾ ਭੇਜਦਾ ਸੀਗਾ ਉਹਦੇ ਨਾਲ ਗੱਲ ਹੋਈ ਅਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾ ਤਾ ਅਤੇ ਅੱਜ ਤੱਕ ਉਹ ਅਸੀਂ ਝਾਂਸੇ 'ਚ ਫਸੇ।
ਕਿੰਨੇ ਪੈਸੇ ਨਾਲ ਸਾਰੀ ਗੱਲਬਾਤ ਹੋਈ ਸੀ ਜੀ?
ਇਹ ਸਾਢੇ ਪੰਤਾਲੀ ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੀ ਅਤੇ ਇਹਨਾਂ ਨੇ ਪੰਦਰਾਂ ਲੱਖ ਜਿੱਦਣ ਉਹ ਕਾਰਵਾਈ ਉਹ ਵੀਜ਼ੇ ਵੂਜੇ ਆਏ ਉਹਦੇ ਪੰਦਰਾਂ ਲੱਖ ਐਡਵਾਂਸ ਵੀ ਭਾਅ ਜੀ ਕੋਲ ਅਸੀਂ ਇੱਥੇ ਰਹਿੰਦੇ ਸੀ, ਪਠਾਨਕੋਟ ਤੋਂ ਲਿਆ ਉਹਨਾਂ ਕੋਲ ਅਤੇ ਕਹਿੰਦੇ ਜੀ ਬੱਚਾ ਟਾਈਮ ਪੰਦਰਾਂ ਦਿਨਾਂ 'ਚ ਪਹੁੰਚ ਜਾਏਗਾ, ਜੋ ਕਿ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ, ਹੁਣ ਜਨਵਰੀ ਆ ਅਤੇ ਅੱਜ ਤੱਕ ਨਹੀਂ ਸਾਨੂੰ ਬੱਚਾ ਸਾਡਾ ਮਿਲਿਆ। ਅਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਟਰੇਸ ਹੋਈ ਆ ਕੋਲੰਬੀਆ ਦੀ, ਜੋ ਕਿ ਆ ਭਾਅ ਜੀ ਦੱਸਦੇ ਕਿ ਬਿਲਕੁਲ ਵੀ ਇਹ ਗੱਲ ਨਹੀਂ ਸੀ ਕੀਤੀ ਹੋਈ ਵੀ ਉਹ ਕੋਲੰਬੀਆ ਪਨਾਮਾ ਦੇ ਜੰਗਲਾਂ ਥਾਣੀ ਜਾਵੇ, ਅਤੇ ਇਹ ਧੋਖਾ ਸਾਡੇ ਨਾਲ ਕੀਤਾ ਉਹਨੇ ਬਹੁਤ ਵੱਡਾ। ਜਿਹੜਾ
ਕੋਲੰਬੀਆ ਕੋਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾਂ ਰਾਹੀਂ ਜਿਹੜਾ ਤੋਰ ਦਿੱਤਾ ਗਿਆ ਜਾਂ ਕੀ?
ਹਾਂ ਸੁਣ 'ਚ ਦੇਖੋ ਜੀ, ਹਾਂ ਇਹੀ ਸੁਣ 'ਚ ਆਇਆ ਜੋ ਵੀ ਬੱਚਿਆਂ ਦੇ ਵੀ ਉੱਧਰ ਨੂੰ ਤੋਰ ਦਿੱਤੇ, ਅਤੇ ਅਸੀਂ ਤਾਂ ਕਦੇ ਵੀ ਨਹੀਂ ਮੰਨਦੇ ਹਾਂ, ਨਾ ਹੀ ਸਾਡੇ 'ਚ ਇੰਨੀ ਹਿੰਮਤ ਹੀ ਬੱਚੇ ਨੂੰ ਉੱਧਰ ਨੂੰ ਤੋਰਨ ਦੀ।
ਲਾਸਟ ਲਾਸਟ ਤੁਹਾਡੀ ਬੱਚਿਆਂ ਨਾਲ ਲਾਸਟ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ, ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਉਹਦੇ ਨਾਲ ਹੋਈ ਹੈ ਜਾਂ?
ਦੇਖੋ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਕੋਲੰਬੀਆ ਅੱਗੇ ਪਨਾਮਾ ਦੇ ਜੰਗਲ ਆ, ਅਸੀਂ ਏਜੰਟ ਨਾਲ ਭਾਅ ਜੀ ਨੇ ਗੱਲ ਕੀਤੀ ਹੈ, ਬੜੇ ਜ਼ੋਰ ਦੇ ਕੇ ਗੱਲ ਕੀਤੀ। ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ 'ਚ ਵੀ ਸੀ ਪਹਿਲੇ, ਸਾਡਾ ਭਾਣਜਾ ਸੀਗਾ, ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ, ਇੱਥੇ ਰੋਕ ਦਿਉ। ਅਤੇ ਅਸੀਂ ਉਸ ਵੇਲੇ ਹੀ ਏਜੰਟ ਨਾਲ ਗੱਲ ਕੀਤੀ ਭਾਅ ਜੀ ਨੇ ਵੀ ਵੀ ਸਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ, ਸਾਡਾ ਬੱਚਾ ਤੂੰ ਵਾਪਸ ਭੇਜ ਦੇ। ਪਰ ਕਹਿੰਦਾ ਜੀ ਤੁਸੀਂ ਮੇਰੇ ਮੇਰੇ 'ਤੇ ਵਿਸ਼ਵਾਸ ਕਰੋ, ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਵਾ। ਅਤੇ ਫੇਰ ਵੀ ਭਾਅ ਜੀ ਤਾਂ ਨਹੀਂ ਮੰਨਦੇ ਇਹ ਗੱਲ ਨੂੰ ਵੀ ਨਹੀਂ ਤੂੰ ਭੇਜ ਦੇ ਯਾਰ, ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ।
ਵੀ ਕਹਿਣ ਦੇ ਬਾਵਜੂਦ ਉਹਨੇ ਭੇਜਦਾ, ਤੁਹਾਡੇ ਨਾਲ ਵੱਡਾ ਧੋਖਾ ਕੀਤਾ, ਜਿਹੜਾ ਕਿ ਅਸੀਂ ਸ਼ਾਇਦ ਸਾਰੀ ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਅੱਗੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ।
ਤੁਹਾਡੀ ਬੱਚੇ ਦੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਉਹਨੇ ਅ, ਗਾਂਹ ਭੇਜਣ ਵਾਸਤੇ ਕਿਹਾ ਜਾਂ?
ਬ ਪਹਿਲੇ ਹੋਈ, ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ।
ਕੀ ਗੱਲ ਹੋਈ ਸੀਗੀ ਬੇਟੇ ਨਾਲ?
ਬਸ ਮੈਂ ਠੀਕ, ਪਹਿਲੇ ਤਾਂ ਇਹੀ ਸੀਗਾ ਵੀ ਠੀਕ ਚੱਲਣ ਡਿਆ, ਬਾਅਦ 'ਚ ਜਦੋਂ ਇੱਧਰ ਨੂੰ ਕਹਿੰਦੇ ਪਾਪਾ ਇੱਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਉਣ ਡੇ ਪਏ ਆ, ਅਤੇ ਅਸੀਂ ਏਜੰਟ ਨਾਲ, ਪਰ ਉਹ ਤੋਂ ਬਾਅਦ 'ਚ ਗੱਲ ਨਹੀਂ ਹੋਈ। ਉੱਨੀ ਤਰੀਕ ਦੀ ਗੱਲ ਆ, ਬਾਅਦ 'ਚ ਨਹੀਂ ਹੋਈ। ਉੱਨੀ ਤਰੀਕ ਤੋਂ ਬਾਅਦ ਉਹਦਾ ਨੈੱਟ ਬੰਦ ਆਉਣ ਡਿਆ ਪਿਆ। ਅਸੀਂ ਸਗੋਂ ਅਸੀਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਿਆ, ਅਸੀਂ ਤਾਂ ਪੈਸੇ ਵੀ ਪਾਏ ਉਹ ਫੋਨ 'ਚ ਵੀ ਕਿਤੇ ਬੰਦ ਨਾ ਹੋਵੇ, ਪਰ ਉਸ ਤੋਂ ਬਾਅਦ ਲਾਪਤਾ। ਜਦੋਂ ਏਜੰਟ ਨਾਲ ਫਿਰ ਗੱਲ ਕਰਦੇ ਹਾਂ ਅਤੇ ਉਹ ਜਗਮੀਤ ਬਾਰੇ ਲਾਪਤਾ ਦੀ ਕੋਈ ਸਾਡਾ ਤਾਂ ਪਹਿਲੇ ਉਹ ਭਾਜੀ ਹੋਣਾ ਦਾ ਹੀ ਨੰਬਰ ਸੀਗਾ, ਭਾਜੀ ਹੁਣੀ ਜ਼ਿਆਦਾ ਗੱਲ ਕਰਦੇ ਸੀਗੇ, ਅਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆ, ਲੱਭਣ ਡਿਆ, ਅਤੇ ਅੱਜ ਤੱਕ ਕੋਈ ਪਤਾ ਨਹੀਂ। ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀਅ ਆ ਰਲਾਉਂਦਿਆਂ ਕਰਲਾਉਂਦੇ ਨਿਕਲਣ ਡਿਆ, ਅਤੇ ਸਾਡਾ ਤਾਂ ਸਾਰਿਆਂ ਨੂੰ ਇਹੀ ਆ ਵੀ ਇਹ ਇਹ ਇੱਕ ਪੁੱਠੇ ਜਿੱਦਾਂ ਦੇ ਝਾਂਸਿਆਂ 'ਚ ਫਸਣ ਤੋਂ ਬਚਣ ਦੀ ਲੋੜ ਆ। ਇੱਕ ਬੱਚਾ ਨਾ ਗਿਆ ਅਤੇ ਸਾਰੀ ਜ਼ਿੰਦਗੀ ਪੰਜਾਬ ਦੀ ਬਚ ਜੇ, ਇਹ ਸਾਨੂੰ ਬਚਣਾ ਚਾਹੀਦਾ ਅਤੇ ਆਪਣੀ ਮਿਹਨਤ ਮੁਸ਼ੱਕਤ ਇੱਥੇ ਕਰਕੇ ਹੀ ਕਰ ਲੈਣਾ ਚੰਗਾ।
ਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ, ਉਹਨੂੰ ਅ, ਇੱਕ ਏਜੰਟ ਨੇ ਅ, ਬਾਹਰ ਭੇਜਿਆ ਸੀ, ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ। ਉਹਦੇ ਬਾਅਦ ਉਹਦਾ ਕੋਈ ਟਰੇਸ ਨਹੀਂ ਮਿਲ ਰਿਹਾ। ਫਿਰ ਇਹਦੇ 'ਚ ਜਿਹੜਾ ਕੰਪਲੇਨੈਂਟ ਸੀ, ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ, ਉੱਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ, ਉਹ ਰਹਿਣ ਵਾਲਾ ਕਾਹਨੂੰਵਾਨ ਗੁਰਦਾਸਪੁਰ ਦਾ, ਨਾਲ ਉਹਦੀ ਪਤਨੀ ਬਲਵਿੰਦਰ ਕੌਰ, ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ। ਅਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ, ਜਿਹਨੂੰ ਕਿ ਬਾਹਰ ਭੇਜਿਆ ਗਿਆ ਸੀ, ਕਿ ਵੀ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ, ਉਹਨਾਂ ਨੇ ਜਿਹੜਾ ਏਜੰਟ ਨਾਲ ਅ, ਜਿਹੜਾ ਜੋ ਗੱਲ ਹੋਈ ਸੀ, ਉਹਦੇ ਵਿੱਚ ਤਕਰੀਬਨ ਪੰਦਰਾਂ ਕੁ ਲੱਖ ਰੁਪਇਆ ਕੈਸ਼ ਇਹਨੂੰ ਦੇ ਦਿੱਤਾ ਸੀ ਅਤੇ ਤਕਰੀਬਨ ਪੰਜਾਹ ਕੁ ਲੱਖ ਰੁਪਏ 'ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਭਿਜਵਾਉਣਾ ਡੋਂਗੀ ਲਗਾ ਕੇ। ਅਤੇ ਇਹ ਜਦ ਕਿ ਪੂਰਾ ਹੀ ਫਰੋਡ ਕੰਮ ਸੀ, ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣ ਦਾ। ਅਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਇਹ ਜਿਹੜਾ ਉਹ ਮਿਸ ਹੋ ਗਿਆ। ਹੁਣ ਇਹ ਬੰਦੇ ਇਹ ਲੜਕੇ ਦਾ ਟਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ। ਇਹ ਉੱਨੀ ਬਾਰਾਂ ਵੀਹ ਸੌ ਤੇਈ ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ। ਉਹਦੇ ਬਾਅਦ ਇਹ ਜਿਹੜਾ ਲੜਕਾ ਹੈ ਮਿਸਿੰਗ ਹੈ। ਅਤੇ ਜਿਹੜਾ ਪੰਦਰਾਂ ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ, ਅਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ। ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ, ਏਜੰਟ ਹੈ ਪਰਮਿੰਦਰ ਸਿੰਘ ਅਤੇ ਉਹਦੀ ਪਤਨੀ ਬਲਵਿੰਦਰ ਕੌਰ, ਦੋਨਾਂ ਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ ਦੋ ਥਾਣੇ 'ਚ ਮੁਕੱਦਮਾ ਅੰਡਰ ਸੈਕਸ਼ਨ ਤਿੰਨ ਸੌ ਛਿਆਲੀ, ਚਾਰ ਸੌ ਵੀਹ ਅਤੇ ਇਮੀਗ੍ਰੇਸ਼ਨ ਐਕਟ ਦਾ ਚੌਵੀ ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ ਐਫ ਆਈ ਆਰ ਰਜਿਸਟਰਡ ਕੀਤੀ ਹੈ।
ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੇਡ ਵੀ ਕਰ ਰਹੇ ਹਾਂ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਵੀ ਇਹ ਬੜਾ ਟਿਪੀਕਲ ਕੇਸ ਆਪਣੇ ਆਪ 'ਚ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ 'ਚ। ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ, ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾ ਰਹੀ, ਉਹ ਠੀਕ ਹੈ ਕਿਸ ਤਰ੍ਹਾਂ।
ਖੰਨਾ ਪੁਲਿਸ ਨੇ ਮੋਗਾ ਦੇ ਤਿੰਨ ਨੌਜਵਾਨਾਂ ਨੂੰ ਤਿੰਨ ਨਾਜਾਇਜ਼ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਤਿੰਨੇ ਮੁਲਜ਼ਮ ਇੰਦੌਰ ਤੋਂ ਹਥਿਆਰ ਲੈ ਕੇ ਆਏ ਸਨ ਤੇ ਪੰਜਾਬ ਵਿੱਚ ਸਪਲਾਈ ਕਰਨ ਵਾਲੇ ਸਨ। ਇਹਨਾਂ ਦੇ ਵੱਡੇ ਗੈਂਗਸਟਰਾਂ ਨਾਲ ਸੰਬੰਧ ਹੋਣ ਦਾ ਸ਼ੱਕ ਹੈ। ਇਸ ਕਾਰਨ ਤਿੰਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਜਾਰੀ ਕੀਤੀ ਗਈ।
ਸਾਡੀ ਪ੍ਰੈਸ ਕਾਨਫਰੰਸ ਹੈਗੀ ਜੀ, ਅ, ਤਿੰਨ ਅਸਲੇ ਬਰਾਮਦ ਹੋਏ ਆ ਖੰਨਾ ਪੁਲਿਸ ਨੂੰ। ਇਹ ਸਾਡੇ ਇਸ ਸਾਲ ਦੀ ਪਹਿਲੀ ਆਰਮਸ ਐਕਟ ਦੀ ਰਿਕਵਰੀ ਹੈਗੀ ਹੈ। ਇਹਦੇ 'ਚ ਬੇਸਿਕਲੀ ਅਸਲੇ ਰਾਹੀਂ ਇਹਨਾਂ ਨੇ ਲੜਾਈ ਝਗੜਾ ਕਰਨਾ ਸੀਗਾ, ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਸਾਡੀ C I A incharge inspector Aman, anti narcotic cell ਦੇ incharge, anti narcotic cell one ਦੇ ਇੰਚਾਰਜ ਇੰਸਪੈਕਟਰ ਜਗਜੀਵਨ ਸਿੰਘ ਔਰ under the supervision of S P D Pragya Jain madam, ਇਹਨਾਂ ਸਾਰਿਆਂ ਨੇ ਕੋਆਰਡੀਨੇਟਿਡ ਮਿਹਨਤ ਕੀਤੀ ਹੈ ਜੀ, ਜਿਹਦੇ 'ਚ ਸਾਨੂੰ ਇਹ ਸਫਲਤਾ ਮਿਲੀ ਹੈ। ਨੌ ਤਰੀਕ ਨੂੰ ਸਿਟੀ ਖੰਨਾ ਅ, ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ 'ਚ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਦੋਂ ਸਾਨੂੰ ਅ, ਗੋਬਿੰਦਗੜ੍ਹ ਸਾਈਡ ਤੋਂ ਤਿੰਨ ਨੌਜਵਾਨ ਆਉਂਦੇ ਨਜ਼ਰ ਆਏ। ਉਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਰਾਊਂਡ ਰੋਕਿਆ ਗਿਆ ਤੇ ਉਹਨਾਂ ਦੀ ਜਦੋਂ ਅ, ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦੀ ਇੰਟਰੋਡਕਸ਼ਨ, ਤਾਂ ਉਹਨਾਂ ਨੇ ਦੱਸਿਆ, ਇੱਕ ਨੇ ਆਪਣਾ ਨਾਂ ਅਰਸ਼ਦੀਪ ਸਿੰਘ ਉਰਫ ਬਿੱਲਾ, ਰਹਿਣ ਵਾਲਾ ਵਾਸੀ ਜੈ ਸਿੰਘ ਵਾਲਾ, ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਦਾ ਦੱਸਿਆ। ਦੂਜਾ ਵਿਅਕਤੀ ਜਗਸੀਰ ਜਗਸੀਰ ਸਿੰਘ ਉਰਫ ਅਜੇ ਉਰਫ ਕਾਟਾ, ਇਹ ਵੀ ਵਾਸੀ ਅ, ਵਾਸੀ ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਦਾ। ਔਰ ਤੀਜਾ ਵਿਅਕਤੀ ਦਾ ਨਾਂ ਡਿਪਟੀ ਸ਼ਰਮਾ ਉਰਫ ਜਾਨੂ, ਅਗੇਨ ਵਾਸੀ ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਦੱਸਿਆ। ਇਹਨਾਂ ਦੀ ਜਦੋਂ ਫਿਜ਼ੀਕਲ ਫ੍ਰਿਸਕਿੰਗ ਕੀਤੀ ਗਈ, ਚੈਕਿੰਗ ਕੀਤੀ ਗਈ ਤਲਾਸ਼ੀ 'ਚ ਇਹਨਾਂ ਤੋਂ ਜਿਹੜਾ ਅਰਸ਼ਦੀਪ ਹੈ, ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ ਬੱਤੀ ਬੋਰ ਸਮੇਤ magazine along with one more extra magazine ਮਿਲੀ। ਜਿਹੜਾ ਜਗਸੀ ਜਗਸੀਰ ਸਿੰਘ ਹੈ, ਇਹਦੇ ਪਾਸੋਂ ਵੀ ਇਹਦੀ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਟਲ ਬੱਤੀ ਬੋਰ ਬਰਾਮਦ ਹੋਈ ਵਿਦ ਮੈਗਜ਼ੀਨ, ਐਂਡ ਡਿਪਟੀ ਸ਼ਰਮਾ ਪਾਸੋਂ ਵੀ ਇੱਦਾਂ ਹੀ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਹੋਈ। ਇਸ ਅ, ਇਸ ਬਿਹਾਫ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਨੰਬਰ ਅੱਠ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਸਿਟੀ ਵਨ ਦਰਜ ਕੀਤਾ ਗਿਆ। ਔਰ ਜਦੋਂ ਉਹਨਾਂ ਦੀ ਅਗਲੀ ਤਫਤੀਸ਼ ਕੀਤੀ ਗਈ, ਉਦੋਂ ਇਹ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਹੈ, ਇਹ ਜਿਹੜਾ ਅਸਲਾ ਹੈ ਮੱਧ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸੀਗੀ, ਦੁਸ਼ਮਣੀ, ਉਹਦੇ ਇਹਨਾਂ ਦਾ ਪਲਾਨ ਸੀ ਲੜਾਈ ਝਗੜੇ 'ਚ ਇਹਨਾਂ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ 'ਚ ਯੂਜ਼ ਕਰਨਾ ਸੀਗਾ। ਸੋ ਸਾਡੀ ਟੀਮ ਨੇ ਅ, ਇਹਨਾਂ ਦਾ ਜਿਹੜਾ ਅਗਲਾ ਕ੍ਰਾਈਮ ਸੀਗਾ, ਉਹਨੂੰ ਆਪਣੀ ਮੁਸਤੈਦੀ ਨਾਲ ਪ੍ਰੀਐਮਪਟ ਕੀਤਾ ਹੈ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨ ਸੀਗੇ। ਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਅ, ਜਿਹੜੇ ਅਰਸ਼ਦੀਪ ਔਰ ਜਗਸੀਰ ਹੈ, ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ। ਅਰਸ਼ਦੀਪ ਤੇ ਆਲਰੇਡੀ ਅਰਾਊਂਡ ਸੱਤ ਮੁਕੱਦਮੇ ਦਰਜ ਹੈਗੇ ਅ, ਅ, ਲੜਾਈ ਝਗੜੇ ਦੇ, ਲੁੱਟਾਂ ਖੋਹਾਂ ਦੇ, ਅਸਲੇ ਦਾ ਔਰ ਵ- ਜਿਹੜਾ ਮੋਬਾਈਲ ਜੇਲ੍ਹ 'ਚ ਮੋਬਾਈਲ ਲੈ ਕੇ ਜਾਂਦੇ। ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ 'ਚ ਹੈਗੇ ਔਰ ਇਹ ਅਰਾਊਂਡ ਇੱਕ ਮਹੀਨੇ ਪਹਿਲਾਂ ਬੇਲ ਤੇ ਆਇਆ ਸੀਗਾ ਜੇਲ੍ਹ ਤੋਂ। ਔਰ ਅ, ਜਿਹੜਾ ਜਗਸੀਰ ਹੈ, ਇਹਦੇ ਤੇ ਵੀ ਪਹਿਲਾਂ ਦੋ ਪਰਚੇ ਦਰਜ ਹੈਗੇ ਜੀ ਮੋਗਾ ਜ਼ਿਲ੍ਹੇ 'ਚ, ਇੱਕ ਐਨਡੀ ਦਾ ਹੈਗਾ ਔਰ ਇੱਕ ਤਿੰਨ ਸੌ ਦੋ, ਤਿੰਨ ਸੌ ਸੱਤ, ਅ, ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ। ਤੇ ਜਿਹੜਾ ਅ, ਡਿਪਟੀ ਸ਼ਰਮਾ ਹੈ, ਇਹਦੇ ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਅ, ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ ਤਿੰਨ ਦੇਸੀ ਪਿਸਟਲ ਬਰਾਮਦ ਹੋਏ ਔਰ ਚਾਰ ਮੈਗਜ਼ੀਨਸ ਬਰਾਮਦ ਹੋਏ।
ਮੈਡਮ
ਮੈਡਮ, ਕਿੰਨੀ ਕੁ ਏਜ ਹੈ ਇਹਨਾਂ ਦੀ?
ਇਹ ਜੀ ਅ, ਜਿਹੜਾ ਅਰਸ਼ਦੀਪ ਹੈ, ਇਹ ਤੇਈ ਸਾਲ ਦਾ ਹੈ, ਜਗਸੀਰ ਛੱਬੀ ਸਾਲ ਦਾ ਹੈ ਔਰ ਡਿਪਟੀ ਸ਼ਰਮਾ ਚੌਵੀ ਸਾਲ ਦਾ ਹੈ।
ਮੈਡਮ, ਇਹਨਾਂ ਦੇ ਕਿਸੇ ਗੈਂਗਸਟਰ ਨਾਲ ਸੰਬੰਧ ਸਾਹਮਣੇ ਆਇਆ, ਜਿਸ ਤਰ੍ਹਾਂ ਇਹਦਾ ਕੋਈ ਪਿਛੋਕੜ ਵੀ ਹੈ, ਸੱਤ ਮੁਕੱਦਮੇ ਦਰਜ ਨੇ ਅਰਸ਼ਦੀਪ ਦੇ ਜੀ।
ਸੀ, ਗੈਂਗਸਟਰ ਦਾ ਅਸੀਂ ਰਿਮਾਂਡ 'ਚ ਡੂੰਘਾਈ ਨਾਲ ਦੇਖਾਂਗੇ, ਬਟ ਅਦਰਵਾਈਜ਼ ਇਹ ਵਾਨਬੀ ਕ੍ਰਿਮੀਨਲਸ ਤੇ ਹੈਗੇ ਆ, ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਜੋ ਇਹਨਾਂ ਦੀ ਪਲੈਨਿੰਗ ਸੀ ਕਿ ਅਸੀਂ ਮੱਧ ਪ੍ਰਦੇਸ਼ ਤੋਂ ਵੈਪਨ ਅੱਗੇ ਆਪਣੇ ਨਿੱਜੀ ਰੰਜਿਸ਼ 'ਚ ਯੂਜ਼ ਕਰਨੇ ਸੀ ਕਿਸੇ ਨੂੰ ਮਾਰਨ ਲਈ। ਸੋ ਬਾਕੀ ਅਸੀਂ ਪਿਨ ਪੁਆਇੰਟਡਲੀ ਹਲੇ ਨਹੀਂ ਕਨਫਰਮ ਕਰ ਸਕਦੇ।
ਜਿਸ ਤਰ੍ਹਾਂ।
ਦੋਸਤੋ, ਇਸ ਸੁਣਾਈ ਦੇ ਖਬਰਾਂ ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।